ਨਾ ਤੁਸੀਂ ਡਾਕਟਰ ਭਾਈ ਦੀ ਗੱਲ ਕਰਾ ਆਹ ਕਰਾ ਦਿਖਾ।
ਮੈਂ ਕਿਹਾ ਬਾਈ ਜੀ, ਆ ਤੁਹਾਡਾ ਬੰਦਾ ਜਿਹੜਾ ਤੁਰਿਆ ਆ।
ਆ ਦੇ ਆ ਜਾ ਰਿਹਾ ਰਾਜ ਇਹ ਆ। ਹੁਣ ਤੁਸੀਂ ਪਿੱਛੇ ਆਉਨੇ ਪਏ ਹਨਾ?
ਹਾਂ ਹਾਂ ਅਸੀਂ ਪਿੱਛੇ ਕਾਫੀ ਦੂਰੋਂ, ਹਾਂ, ਦੋ ਤਿੰਨ ਕਿਲੋਮੀਟਰ ਸਾਨੂੰ ਰਾਹ ਹੀ ਨਹੀਂ ਦਿੱਤਾ ਬਾਈ।
ਇਹ ਕਿੱਥੋਂ ਤੁਸੀਂ ਲਾਗੇ ਮਾਛੀਆਂ ਲਾਗੇ ਲਾਗੇ ਹੈ? ਇਹ ਰਾਹ ਹੀ ਦਿੱਤਾ, ਇਦਾਂ ਜਾ ਰਿਹਾ ਗੱਭੇ ਐਨ ਰੋਡ ਤੇ।
ਹਾਂ, ਅਸੀਂ ਲੰਘਾਇਆ ਕਰੀਏ ਤੇ ਮੂਹਰੇ ਕਰ ਲਿਆ ਕਰੇ, ਅਸੀਂ ਲੰਘਾਇਆ ਕਰੇ ਤੇ ਮੂਹਰੇ ਕਰ ਲਿਆ ਕਰੇ, ਫਿਰ ਬਾਅਦ ਚ ਅਸੀਂ ਵੀਡੀਓ ਆ ਦੇ ਉਹ ਲੰਘ ਗਈ।
ਆਹ ਬੰਦਾ, ਆਹ ਬੰਦਾ ਇਹ। ਹਾਂ, ਵਾਹਿਗੁਰੂ। ਆ ਦੇਖ ਦੇਖ ਕਿੱਦਾਂ ਮੌਤ ਵੰਡਦਾ ਜਾ ਰਿਹਾ। ਦੇਖ ਗੱਬਿਆ ਨਿੱਕੀ- ਕੋਈ ਮੂਹਰੇ ਦੀ ਗੱਡੀਆਂ ਆ ਰਹੀਆਂ, ਜੇ ਕੋਈ ਸਾਈਕਲ ਮੋਟਰਸਾਈਕਲ ਵਾਲਾ ਵੀ ਇਹਨੇ ਕਿੱਥੇ ਛੱਡਣਾ ਸੀ ਮੁੜ ਕੇ ਉਹਦੇ ਰੋਡ ਤੇ
ਹਾਂ ਬਾਈ, ਕੋਈ ਪਰਿਵਾਰ ਨਾਲ ਆਉਣਾ ਹੁੰਦਾ, ਬੱਚੇ ਗੱਡੀ 'ਚ ਨਾਲ ਹੁੰਦੇ ਆ, ਸਾਰਾ ਪਰਿਵਾਰ ਮਾਰ ਦੇਣਾ ਸੀ ਇਹਨੇ।
ਮਾਰ ਦੇਣਾ ਸੀ ਇਹਨੇ। ਦੇਖ ਦੇਖ ਦੇਖ, ਆ ਜਾ ਰਿਹਾ ਆ ਗੱਡੀ ਕੱਢ ਕੇ। ਹੁਣ ਦੇਖੋ ਇਹਨੇ ਕਰਤੂਤ ਕਰਨੀ ਹੈ। ਕੌਣ? ਨਹੀਂ ਨਹੀਂ, ਉਹਨਾਂ ਨੂੰ ਅ- ਥਾਣੇ 'ਚ ਕਰਤਾ ਫੋਨ, ਅ, ਭੇਜ ਰਹੇ ਆ ਪੁਲਿਸ ਵਾਲੇ, ਭੇਜ ਰਹੇ ਆ, ਪੁਲਿਸ ਆ ਰਹੀ ਹੈ। ਆ ਦੇਖ ਇੱਥੋਂ ਲਿਜਾ ਕੇ ਹੁਣ ਦੇਖੋ ਸੰਗਤ ਜੀ, ਆ ਗਾਂਹ ਆਣ ਕੇ ਇਹੋ ਜਿਹੇ ਬੰਦੇ ਮੌਤ ਵੰਡਦੇ। ਇਹਨਾਂ ਦੀ ਇੱਕ ਜ਼ਮਾਨਤ ਮ- ਮੌਕੇ ਤੇ ਜ਼ਮਾਨਤ ਹੈ। ਭਲਾ ਬੰਦਾ ਮਾਰਦੇ, ਭਲਾ ਦਸ ਬੰਦੇ ਮਾਰਦੇ, ਮੌਕੇ ਤੇ ਜ਼ਮਾਨਤ ਹੈ। ਇਹਨੂੰ ਕਿਹੜਾ ਕਿਸੇ ਨੇ ਪੁੱਛਣਾ?
ਨਾਲੇ ਇਹਦੇ ਕਰਕੇ ਯਾਰ ਸਾਰੇ ਡਰਾਈਵਰ ਬਦਨਾਮ ਹੁੰਦੇ ਆ ਵਿਚਾਰੇ ਜਿਹੜੇ ਮਿਹਨਤ ਕਰਦੇ ਆ।
ਬੜਾ ਡਰਾਈਵਰ ਹੁੰਦੇ ਆ। ਇਹ ਇਹ ਦੇਖੀ ਦੇਖੀ ਹੁਣ ਮੂਹਰੇ ਆ ਰਿਹਾ ਆ, ਕਿੱਧਰ ਦੀ ਰੋਡ ਤੇ ਲੈ ਕੇ ਜਾ ਰਿਹਾ।
ਉਹ ਗੱਡੀ ਯਾਰ ਕਿੱਥੋਂ ਕਿੱਥੇ ਲੈ ਕੇ ਜਾਊ।
ਆਹ ਦੇਖ, ਆ ਸਾਈਕਲ ਵਾਲਾ ਇੱਥੇ ਹੋਵੇ ਮੁੜ ਇਹ
ਇਹ ਇਹ ਦੇਖੋ, ਇਹ ਦੇਖੋ ਕਿੱਥੇ ਲੈ ਗਏ।
ਤੈਂ ਤਾਂ ਮੈਨੂੰ ਮਾਰ ਦੇਣਾ ਵਾ, ਨਿਆਣੇ ਛੋਟੇ ਛੋਟੇ ਐ।
ਹੂੰ ਕਿੱਥੇ ਕਿੱਥੇ? ਇੱਕ ਹੁਣ ਬੈਕ ਕਰੀ, ਬੈਕ ਕਰੀ, ਬੈਕ ਕਰੀ ਮਾੜਾ ਜਿਹਾ।
ਠੀਕ ਐ, ਛੇ ਸਾਲ ਦਾ ਮੁੰਡਾ ਹੈ ਮੇਰਾ।
ਕਿੱਥੇ ਮਾਰਨ ਲੱਗਾ ਸੀ? ਮਾੜਾ ਜਿਹਾ, ਮਾੜਾ ਜਿਹਾ ਬੈਕ ਕਰੀ। ਇਹ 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 ਉਹ ਦੇ, ਉਹ ਦੇ, ਇਹਦੇ ਵਿੱਚ ਮਾਰ
ਇਹ ਆਓ ਦੇ ਮਾਰ ਕੇ ਨਾ ਸ਼ੀਸ਼ਾ ਭੰਨ ਗਿਆ,
ਅਸੀਂ ਵੀ ਗੱਡੀਆਂ ਚਲਾਉਂਦੇ ਐ, ਇੰਨੀ
ਸ਼ੀਸ਼ਾ ਭੰਨ ਗਿਆ ਆਹ ਬੰਦੇ ਦੇ ਨੇ
ਸਾਈਡ ਵਾਲਾ ਸ਼ੀਸ਼ਾ।
ਵਾਲੀ ਸਾਈਡ ਤੇ ਗੱਡੀ ਲਾ ਕੇ
ਮਾਰ ਕੇ। ਆ ਲਾਈਟ ਮਾਰੀ ਅਹ ਰਾਜ ਭਾਈ ਦੀ ਫਲੈਸ਼ ਮਾਰੀ।
ਹੂੰ ਆ ਆ ਬਾਈ ਸੀ।
ਆਹ ਭਰਾ ਸੀ।
ਹਾਂ
ਭਰਾ ਕਿੱਥੋਂ ਆ ਰਿਹਾ ਤੂੰ? ਕਿੱਥੋਂ ਆ ਰਿਹਾ ਭਰਾ?
ਭਾਜੀ, ਮੈਂ ਜੰਮੂ ਤੋਂ ਗੱਡੀ ਖਾਲੀ ਕਰਕੇ ਆ ਰਿਹਾ ਸੀਗਾ ਤੇ ਮੈਂ ਤਾਂ ਭਾਜੀ ਪੂਰਾ ਐਨ ਮਸੀ ਬਚਿਆ ਜੀ।
ਹਾਂ, ਤੇਰਾ ਤਾਂ ਭਾਜੀ ਮਸੀਂ ਬਚਿਆ ਤੂੰ।
ਮੈਂ ਤਾਂ ਗੱਡੀ ਪੂਰੀ ਥੱਲੇ ਸੱਟਤੀ ਜੀ ਆਪਣੀ।
ਵਾਹਿਗੁਰੂ।
ਇੰਨਾ ਸ਼ੁਕਰ ਕਰੋ ਭਾਜੀ, ਕਨੈਕਟਰ ਸਾਈਡ ਕੋਈ ਮੋਟਰਸਾਈਕਲ ਨਹੀਂ ਆਇਆ ਕਰਦਾ ਤਾ,
ਹਾਂ,
ਹੂੰ
ਕੋਈ ਕੁਝ ਨਹੀਂ ਤਾਂ, ਨਹੀਂ ਤਾਂ ਮੋਟਰਸਾਈਕਲ ਵਾਲਾ ਵੀ ਮੇ- ਮੇਰੀ ਗੱਡੀ ਥੱਲੇ ਆਣਾ ਤਾਂ ਅੰਜਾਮ ਮੇਰੇ ਸਿਰ ਲੱਗਣਾ ਤਾਂ ਜੀ। ਦਾਰੂ ਨਾਲ ਬੰਦਾ ਇਹ ਰੱਜੇ ਵਾ ਜੀ।
ਵਾਹਿਗੁਰੂ। ਰੱਜਿਆ ਆ ਦੇਖੋ, ਦਾਰੂ ਨਾਲ ਰੱਜਿਆ। ਹਾਂ ਬੋਲ, ਕਿਹੜਾ ਏਰੀਆ ਤੇਰਾ? ਬੋਲ, ਕਹਾਂ का रहने ਵਾਲਾ ਹੈ?
ਹਲੇ ਇਹ ਨਹੀਂ ਪਤਾ ਵੀ ਕਿਆ ਹੋ ਗਿਆ।
यूपी का हूँ सर, यूपी का।
ਹੈ ਯੂਪੀ ਦਾ। ਤੇ ਇੱਥੇ ਕੀ ਕਰਦਾ?
गाड़ी चलाते हैं।
तो गाड़ी ऐसे चलाते हो?
अरे नहीं सर, ऐसे कुछ नहीं।
हाँ, फिर ਮੇਰੀ ਗੱਲ ਸੁਣ, ਜੇ ਕੋਈ मार देता तो किसी को फिर?
अरे सर, यहाँ कैसे किसको मार देते हैं हम?
हाँ, वीडियो बनाते हो, वो बाल बाल बचा वो आदमी है,
ये तो सर कहने वाली बात है ना, कोई बाल बाल नहीं, क्या कुछ नहीं हुआ।
बता। क्या?
ਲੈ ਲੈ ਲੈ, ਹਜੇ ਇਹਨੂੰ ਨਹੀਂ ਪਤਾ, ਹਜੇ ਇਹਨੂੰ ਪਤਾ ਹੀ ਨਹੀਂ ਵੀ ਕੀ ਹੋਇਆ।
हाँ, जो वीडियो बना है।
जी आपके आप जो बना रहे हो ठीक है।
ਧੰਨ ਅੱਛਾ, ਅਜੇ ਧੰਨਵਾਦ ਕਰਦਾ ਤਾਂ ਯਾਰ ਕੋਈ ਪਰਿਵਾਰ ਮਾਰ ਦੇਣਾ ਸੀ ਸਾਰੇ ਦਾ ਸਾਰਾ।
ਯਾਰ ਇਹ ਬੰਦੇ ਦਾ ਪੁੱਤ ਹੈ ਤੇਰਾ ਬਣਿਆ ਹੀ ਨਹੀਂ, ਮੈਨੂੰ ਲੱਗਦਾ ਬਣਿਆ ਹੀ ਨਹੀਂ, ਬੰਦੇ ਦਾ ਪੁੱਤ ਬਣਿਆ ਹੀ ਨਹੀਂ ਇਹ, ਹਨਾ?
ਤੂੰ ਤਾਂ ਮੌਤ ਵੰਡਦਾ ਫਿਰਦਾ ਇੱਥੇ। ਹਾਂ,
ਓਏ ਓਏ, ਹਾਂ, ਤਸੱਲੀ ਘੱਟ ਹੋਈ ਹੋਆ ਤੇਰੀ, ਹਨਾ?
ਹਜੇ ਤੇਰਾ ਨਸ਼ਾ ਵੀ ਨਹੀਂ ਉਤਰਿਆ, ਅੱਧਾ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ ਆਪਾਂ
ਨਸ਼ਾ ਵੀ ਨੀ ਤੇਰਾ ਉਤਰਿਆ।
अरे सर, अब सही कर
ਨੂੰ। ਗਾਹਾਂ ਪਤਾ ਨਹੀਂ ਕਿੰਨਿਆਂ ਕੁ ਨੇ ਮਾਰ
नहीं, तू मान तू मान रहा गलती अपनी, मान रहा कि नहीं मान रहा?
मैंने मान ली थी उसी टाइम मान ली,
कहाँ मान ली तूने गलती? तू गलती कहाँ मानी? बोल, गलती मानी तूने?
मैंने गलती मान ली थी,
कहाँ मान रहा तू? कहाँ बोल रहा? कहाँ हुआ कुछ? तू ऐसा बोल रहा है, गलती क्यों नहीं मान रहा?
गलती मान ली थी ना उस टाइम।
कहाँ उस टाइम गलती मानी? तू अभी तू अभी मान रहा अभी जो मैं कर रहा हूं, मैं पिया, दारू पिया, तू मान रहा मैं दारू पिया, गलत पिया?
मैं अभी कह रहा हूँ गलती मान रहा हूँ। नहीं
ਲੈ।
क्या नहीं मान रहा?
अरे सर वो नहीं कह रहा हूँ मैं,
नहीं, दारू पिया तूने गलत किया, मान रहा?
हाँ उस चीज को मान रहा हूँ।
मान रहा हूं ना भी तेरे को नहीं गाड़ी रोड पे चलानी चाहिए।
धन्यवाद
ਨਹੀਂ, ਮੈਂ ਮੇਰੀ ਬਾਤ ਧੰਨਵਾਦ, ਤੂੰ ਕਾਹਦਾ ਅਹਿਸਾਨ ਕਰਨਾ ਹਟ। ਤੈਨੂੰ ਮੈਂ ਪੁੱਛਦਾ, ਗਲਤੀ ਮੰਨਦਾ ਕਿ ਨਹੀਂ ਮੰਨਦਾ? ਗਲਤੀ ਮੰਨਦਾ ਕਿ ਨਹੀਂ ਮੰਨਦਾ?
धन्यवाद।
ਮੰਨ ਹੈ ਮੰਨਦਾ ਵੀ ਮੈਂ ਦਾਰੂ ਪੀਤੀ ਜੋ ਮੈਂ ਗਲਤੀ
गलती मान गलती मान हाँ गलती मान।
ਹੁਣ ਬਸ਼ਰਮ ਬੰਦਾ ਤੂੰ, ਬਸ਼ਰਮ। ਦੰਦੀਆਂ ਤੇਰੀਆਂ ਜਿਹੜੀਆਂ ਹਾਸਾ ਚਾਣੇ ਨਾ, ਰੋਜ਼ ਅਸੀਂ ਬੰਦੇ ਹੀ ਦੇਖਦੇ ਆ ਮਤਲਬ ਰੋਜ਼ ਤੇਰੇ ਤੇ ਮੈਂ ਤੈਨੂੰ ਦੱਸਾਂ। ਹਾਂ, ਆ ਭਰਾ ਦੇਖਦਾ ਵਿਚਾਰੇ ਦੇ ਕਿੰਨੇ ਬੱਚੇ ਬਾਈ ਤੇਰੇ?
ਦਾਰੂ ਨਾ ਪੂਰਾ ਟਾਇਟ ਹੋਇਆ ਵਾ। ਭਾਜੀ ਮੇਰੇ ਇੱਕ ਮੁੰਡਾ ਜੀ ਸੱਤ ਸਾਲ ਦਾ ਜੀ।
ਵਾਹਿਗੁਰੂ
ਜੇ ਮੈਂ ਗੱਡੀ ਨਾ ਥੱਲੇ ਸੱਟਦਾ, ਮੈਂ ਤਾਂ ਕਹਿੰਦਾ ਮੇਰੀ ਲੱਤਾਂ ਲੁੱਤਾਂ ਸਾਰਾ ਕੁਝ ਪ੍ਰੈਸ
ਬਿਲਕੁਲ ਬਾਈ, ਸਿੱਧਮ ਸਿੱਧੀ
ਵਾਹਿਗੁਰੂ।
ਕਰ ਦਿੰਦਾ ਭਾਜੀ।
ਵੱਜਣੀ ਸੀ, ਮੈਂ ਦੇਖੀ ਐ, ਅਸੀਂ ਆਪ ਅੱਖੀ ਦੇਖੀ
ਸਿੱਧੀ ਵੱਜਣੀ ਗੱਡੀ ਐ ਨਾ ਮੌਕੇ ਤੇ ਤੋੜੀ।
ਠੀਕ ਹੈ ਭਾਜੀ।
ਐ।
ਸੋਨੂ ਬਾਜੀ ਦੇਖੀ ਤੇ ਆ ਵੀਡੀਓ ਦੇਖੀ?
ਵੀਡੀਓ ਦੇਖੀ ਆ, ਇਹਦੀ ਕਿਸਮਤ ਚੰਗੀ ਆ ਜੀ।
ਹਾਂ,
ਹਾਂ, ਕਿਸਮਤ ਚੰਗੀ ਸੀ।
ਇਹਦੇ ਕੋਲ ਬੱਚਿਆਂ ਦੀ ਕਿਸਮਤ ਚੰਗੀ ਹੈ, ਬਚ ਗਿਆ, ਨਹੀਂ ਤਾਂ ਉਹਦੇ ਕੋਲ ਕਮੀ ਕੋਈ ਨਹੀਂ ਜੋ
ਹਾਂ ਬਿਲਕੁਲ।
ਉਹਨੇ ਕਮੀ ਕੋਈ ਨਹੀਂ ਛੱਡੀ।
ਛੱਡੀ ਕੋਈ ਨਹੀਂ। ਅਜੇ ਨੇ ਮੌਤ ਬਣਦਾ ਤੁਰਿਆ ਰੋਡ ਦੇ ਉੱਤੇ।
ਹੂੰ ਦਾਰੂ ਪੀ ਕੇ ਚਲਾਉਣੀ ਗਲਤ ਹੈ।
ਵਾਹਿਗੁਰੂ ਵਾਹਿਗੁਰੂ।
ਇਹੋ ਜਿਹੇ ਬੰਦੇ ਨੂੰ ਪਤਾ ਨਹੀਂ ਕਿਹੜਾ ਗੱਡੀ ਦੇ
ਭੈਣ ਚੋਦਾ।
ਹਾਂ, ਗਾਲੀ ਨਾ।
ਦਿੰਦਾ ਦਾਰੂ ਪੀਣੇ ਵਾਲੇ ਨੂੰ ਬਈ ਆਪਣੀ ਦਾਰੂ
ਹਾਂ,
ਇਹਦੇ ਮਾਲਕਾਂ ਨੂੰ ਸੱਦਾਂਗੇ ਸਿਰੇ ਤੋਂ ਫਿਰ
ਪੀਤੀ ਆਪਣਾ।
ਇਹਦੇ ਮਾਲਕਾਂ ਨੂੰ ਸੱਦਾਂਗੇ, ਪਰਚਾ ਕਰਾਵਾਂਗੇ ਇਹਦੇ ਤੇ, ਤਾਂ ਮੁਲਾਹਜ਼ਾ ਕਰਾਉਣਾ। ਹਾਂ, ਇਹਦਾ ਇਦਾਂ ਨਹੀਂ ਜਾਣ ਦਿੰਦੇ। ਪੁਲਿਸ ਸੱਦੀ, ਮੁਲਾਹਜ਼ਾ ਕਰਾ ਕੇ ਪਰਚਾ ਕਰਾਵਾਂਗੇ ਇਸ ਬੰਦੇ ਤੇ। ਤੂੰ ਕੀ ਜਾਣੂਗਾ ਵੀ ਕਿੱਥੇ ਕਿੱਥੇ ਪੱਲਾ ਪਿਆ ਤੇਰਾ? ਅਸੀਂ ਤੇ ਮੁੜ ਕੇ ਨਾ ਦਾਰੂ ਤੈਨੂੰ ਰੋਡ ਤੇ ਚੜ੍ਹਨ ਦਊਂ।
नहीं सर नहीं।
ਆਹ ਕਾਨੂੰਨ ਆ ਯਾਰ ਬਾਹਰਲੇ ਮੁਲਕਾਂ 'ਚ, ਆ ਸਾਡੇ ਮੁਲਕ ਦਾ ਕਾਨੂੰਨ ਆ। ਗਰੀਬ ਬੰਦਾ ਲਾਡੀ ਭਾਜੀ ਇੱਥੇ ਕੋਈ ਤੁਰਿਆ ਹੋਵੇ ਦਿਹਾੜੀਦਾਰ ਯਾਰ, ਰਗੜ ਕੇ ਸਿੱਟ ਕੇ ਗਾਂਹ ਜਾ ਕੇ ਬੰਦਾ ਮਾਰ ਦੂ ਇਹ।
ਗੱਡੀ ਦਿਖਾ ਦਿਓ ਬਾਈ, ਗੱਡੀ ਦਿਖਾ ਦਿਓ ਕਿੱਡੀ ਐ, ਲੋਕਾਂ ਨੂੰ ਐ ਲੱਗੂ ਛੋਟੀ ਐ।
ਆਹ ਗੱਡੀ ਨੰਬਰ ਆ ਦੇ, ਆਹ ਦੇ ਗੱਡੀ ਨੰਬਰ ਆ ਦੇ, ਆਹ ਗੱਡੀ ਨੰਬਰ
ਗੱਡੀ ਦਿਖਾ ਦਿਓ ਮਾੜੀ ਆ, ਗੱਡੀ ਦਿਖਾ ਦਿਓ। ਪਿੱਛੋਂ ਵੀ ਭਾਈ ਦਿਖਾ ਲਓ ਗੱਡੀ।
ਪਿੱਛੇ ਵਾਲੀ ਮੇਰੇ
ਕੰਟੇਨਰ ਜਾ ਦੇਖੋ, ਉਹ ਪਿੱਛੇ ਵਾਲੀ ਦਿਖਾ ਦਿਓ, ਸ਼ੀਸ਼ਾ ਫੁੱਟਿਆ ਦਾ
ਆਹ ਦੇ ਗੱਡੀ ਨੰਬਰ ਆਹ ਦੇਖੋ। ਆਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹੜੀ ਵੀਡੀਓ ਦੇ ਵਿੱਚ ਦੇਖੀ ਹੈ ਸੰਗਤ ਜੀ, ਉਹ ਵੀ ਉਹ ਦਿਖਾਉਣੇ ਆ ਤੁਹਾਨੂੰ।
ਆਹ ਜਿਹੜੀ ਪਿਛਲੀ ਗੱਡੀ ਦਾ ਫੋਟੋ ਹੈ ਨਾ, ਆਹ ਦੇਖੋ
ਹਾਂ, ਉਹ ਸ਼ੀਸ਼ਾ ਫੋੜ ਕੇ ਦੇਖ, ਇਹ ਇਹ ਵਿਚਾਰਾ ਐਨ ਸਿੱਧਮ ਸਿੱਧੀ ਮਾਰਨ ਲੱਗਿਆ ਸੀ ਇਹ ਚ।
ਸਿੱਧੀ ਸਿੱਧੀ ਆ ਪੁੱਛ ਮੋੜ ਕੇ ਲਿਆ ਬਾਈ ਹੈ ਨਾ, ਮੁੜ ਕੇ
ਹਾਂ, ਆ ਸ਼ੀਸ਼ਾ ਫੋੜ
ਮੈਂ
ਆ। ਵਾਹਿਗੁਰੂ
ਕੇ
ਮੋੜ ਕੇ ਲੈ ਕੇ ਆਇਆ ਭਾਜੀ ਮੈਂ।
ਵਾਹਿਗੁਰੂ। ਆਹ ਦੇ ਆਹ ਦੇ ਸ਼ੀਸ਼ਾ, ਆਹ ਦੇ ਸ਼ੀਸ਼ਾ ਤੋੜਤਾ, ਸ਼ੀਸ਼ਾ ਦੇ ਵਿੱਚ ਮਾਰ ਕੇ ਆ ਨਾ ਮੌਕੇ ਤੇ ਲੱਭਿਆ ਲੱਭਿਆ।
ਆ ਕਾਂਚੀ ਕੰਚ ਖਿੰਡ ਗਿਆ ਖੜਾਕਾ ਸਾਰਾ। ਹਾਂ, ਜਮੀ ਇੱਥੋਂ ਹੀ ਲੱਭਿਆ ਨਹੀਂ ਆਇਆ ਬਿਲਕੁਲ। ਇਹ ਵਿਚਾਰਾ ਇੱਧਰ ਬੈਠਾ ਸੀ, ਦੇਖੋ ਚਲਾਉਂਦਾ ਸੀ।
ਜਿਹੜਾ ਜਿਹੜਾ ਆ ਮੇਰਾ ਆਹ ਸੀਸਾ ਤਾਂ ਭਾਜੀ ਏਦਾਂ ਹੋ ਗਿਆ ਪਤਾ ਜੀ, ਇੱਥੇ ਆ ਕੇ ਪਤਾ।
ਵੇ ਕਿੱਥੇ ਬੈਠਾ।
ਹੁਣ ਤੁਸੀਂ ਆਪਣੇ ਹਿਸਾਬ ਲਾ ਲਓ ਜੀ, ਜੇ ਮੈਂ ਚਾਰ ਇੰਚ ਹੋਰ ਇੱਧਰ ਹੁੰਦੀ ਮੇਰੀ ਗੱਡੀ, ਮੈਂ ਤਾਂ ਗਿਆ ਤਾਂ ਭਾਜੀ।
ਹਾਂ
ਹਾਂ ਗਿਆ ਜੇ ਤੂੰ ਨਾ ਵੜਦਾ ਬਾਈ ਉਧਰ ਨੂੰ।
ਗਿਆ ਸੀ ਜੇ ਤੂੰ ਨਾ ਵੜਦਾ ਗਿਆ ਤੂੰ।
ਹਾਂ, ਗਿਆ ਤਾਂ ਭਾਜੀ ਮੈਂ
ਹਾਂ, ਇਹਨੇ ਵਿਚਾਰੇ ਨੇ ਆਪ ਵਧੀਆ ਉਹ ਕਰਿਆ ਬਾਈ, ਨਹੀਂ ਹਨਾ ਉਧਰ ਨੂੰ ਲੈ ਗਿਆ ਤੂੰ ਸਾਈਡ ਤੇ ਤਾਂ ਬਚ ਰਿਹਾ।
ਹਾਂ, ਉਹ ਵਧੀਆ ਰਾਜਾ।
ਮੈਂ ਤਾਂ ਦੇਖ ਲਿਆ ਭਾਜੀ, ਮੈਂ ਇਹ ਤਾਂ ਸਿੱਧਾ ਉੱਪਰ ਨੂੰ ਆ ਗਈ। ਮੈਂ ਤਾਂ ਲਾਈਟਾਂ ਵੀ ਕੱਟ ਕੇ ਮਾਰੀਆਂ, ਸਾਰਾ ਕੁਝ ਕੀਤਾ ਜੀ, ਪਰ ਨਹੀਂ ਬੰਦਾ
ਹਾਂ,
ਅਸੀਂ ਰੋਕਦੇ ਆ ਰਹੇ ਨਾ ਬਾਈ ਪਿੱਛੋਂ ਕਾਫੀ।
ਇਹ ਸਾਡੇ ਬੰਦੇ ਬਹੁਤ ਚਿਰ ਦੇ ਪਿੱਛੋਂ ਰੋਕਦੇ ਦੱਸਦੇ ਆ ਰਹੇ ਆ, ਰੋਕ ਹੀ ਨਹੀਂ ਰਿਹਾ ਇਹ।
ਹਾਂਜੀ, ਮੈਂ ਤਾਂ ਹੀ ਭਾਜੀ
ਇਹ ਤਾਂ ਤੇਰੇ ਨਾਲ ਮੁੜੇ ਲੱਗਾ ਕਰਕੇ ਰੁਕਿਆ, ਨਹੀਂ ਤਾਂ ਇਹਨੇ ਰੁਕਣਾ ਹਜੇ ਤੱਕ ਨਹੀਂ। ਕੋਈ ਬੰਦਾ ਮਾਰਨਾ ਸੀ ਇਹਨੇ, ਇਹਨੇ ਬੰਦਾ ਮਾਰਨਾ ਹੀ ਮਾਰਨਾ ਸੀ ਕੋਈ।
ਮਾਰਨਾ ਤਾਂ ਭਾਜੀ ਮੈਂ ਤਾਂ ਹੀ ਉਸੇ ਟਾਈਮ ਭਾਜੀ ਮੈਂ ਆਪਣੀ ਗੱਡੀ ਦੀ ਹੈਂਡ ਬ੍ਰੇਕ ਸਿੱਟੀ ਭਾਜੀ, ਉਹਨਾਂ ਨੂੰ ਲਾਈਟਾਂ ਮਾਰੀਆਂ ਭਾਜੀ ਉਹਦੀ, ਮੈਂ ਦੇਖਿਆ ਵੀਡੀਓ ਬਣਾਇਆ ਕਰਦੇ ਤੇ ਇਹਦੀ,
ਹੂੰ
ਹਾਂ, ਆ ਜਾ ਇੱਧਰ।
ਠੀਕ ਹੈ ਜੀ, ਤੇ ਉਹਦੇ ਕਰਕੇ ਮੈਂ ਭਾਜੀ ਉਹਨਾਂ ਦੀਆਂ ਲਾਈਟਾਂ ਮਾਰੀ।
ਹਾਂ, ਉਹਦਾ ਪ੍ਰੂਫ ਹੈਗਾ ਸਾਡੇ ਕੋਲ, ਤੇਰੇ ਵਿੱਚ ਮਾਰਦੇ ਦੀ ਐ ਨਾ ਸਾਰਾ ਕੁਝ ਸਾਡੇ ਬੰਦੇ ਨੇ ਵੀਡੀਓ ਬਣਾ ਲਈ ਆ, ਪ੍ਰੂਫ ਹੈਗਾ।
ਹਾਂਜੀ
ਨਹੀਂ ਤਾਂ ਕੱਲ ਨੂੰ ਇਹਦੇ ਮਾਲਕਾਂ ਨੇ ਕਿੱਥੇ ਮੰਨਣਾ?
ਹਾਂਜੀ ਹਾਂਜੀ
ਉਹਨੇ ਕਹਿਣਾ ਨਾ
ਬਿਲਕੁਲ ਨਹੀਂ ਮੰਨਣਾ।
ਇਹਦੇ ਮਾਲਕਾਂ ਨੇ ਇਹਨਾਂ ਨੇ ਇਹਨਾਂ ਨੇ ਫਿਰ ਦੇਣਾ ਹੀ ਹੈ ਕੋਈ ਨਾ ਕੋਈ ਭਾਜੀ ਥੱਲੇ।
ਇਹ ਤਾਂ ਸਾਡੇ ਰੋਜ਼ ਦਾ ਡਰਾਈਵਰ ਆ। ਹੈ ਆ ਨਾ ਥੱਲੇ ਦੇਣਾ ਯਾਰ, ਗੱਲ ਕੀ ਕਾਨੂੰਨ ਹੈ ਨਹੀਂ ਰਾਜ।
ਬਿਲਕੁਲ
ਮਾਰ ਕੇ ਦਸ ਬੰਦੇ ਮਾਰਦੇ, ਜ਼ਮਾਨਤ ਆ ਇਹਦੀ ਉਸ ਵੇਲੇ ਮੌਕੇ ਤੇ ਜ਼ਮਾਨਤ ਥਾਣੇ ਚ ਹੋਣੀ ਇਹਦੀ।
ਬਿਲਕੁਲ।
ਆ ਹੁਣ ਦਸ ਬੰਦੇ ਮਾਰ ਕੇ ਚੱਲ ਜਾ ਬੰਦਾ।
ਇਹ ਜਿਹੜੇ ਜਿਹੜੇ ਮੇਨ ਮਿਹਨਤੀ ਡਰਾਈਵਰ ਨੇ, ਜਿਹੜੇ ਆਪਣੇ ਪਰਿਵਾਰ ਪਾਲਦੇ ਨੇ, ਉਹ ਬਦਨਾਮ ਨੇ ਇਹੋ ਜਿਹੇ।
ਹਾਂ, ਉਹ ਬਦਨਾਮ ਹੈ ਇਹੋ ਜਿਹੇ ਬੰਦਿਆਂ ਕਰਕੇ, ਇਹੋ ਜਿਹੇ ਬੰਦਿਆਂ ਕਰਕੇ ਕਿੰਨਾ ਡਰਾਈਵਰ ਸਾਰੇ ਹੀ ਭਰਾ ਜਿੰਨੇ ਵਧੀਆ ਰਾਤਾਂ ਨੂੰ
ਇਹੋ ਜਿਹੇ ਬੰਦੇ ਕਰਕੇ ਸਾਰਾ ਕੋਈ।
ਹੂੰ
ਜਾਗ ਜਾਗ ਗੱਡੀਆਂ ਚਲਾਉਂਦੇ, ਇਹ ਵੀ ਤਾਂ ਭਰਾ ਡਰਾਈਵਰ ਹੈਗਾ ਹੀ ਆ। ਹੁਣ ਆ ਵੀ ਤਾਂ ਗੱਡੀ ਲੈ ਕੇ ਆਇਆ,
ਹਾਂ, ਇਹ ਵੀ ਤਾਂ ਬਿਲਕੁਲ ਸੌਖੀ
ਅਸੀਂ ਵੀ ਗੱਡੀਆਂ ਚਲਾਇਆ ਕਰਦੇ। ਹੁਣ ਮੈਂ ਮੈਂ ਤੇਰੇ ਵਾਂਗੂ ਕਿਆ ਦਾਰੂ ਪੀਤੀ ਹੋਈ ਆ? ਰੱਜਿਆ ਪਿਆ ਮੈਂ ਦਾਰੂ ਨਾਲ।
ਆਪਣਾ ਭਾਰ ਪਰਿਵਾਰ ਪਾਲਦਾ, ਸਾਰਾ ਕੁਝ ਕਰਦਾ। ਮਰ ਲਓ, ਖਾ ਪੀ ਲਓ, ਰੋਕੇ ਖਾ ਲਓ, ਪੀ ਲਓ, ਮਰ ਲਓ।
ਘਰ ਵੀ ਦੇਖਣਾ ਪੈਂਦਾ ਯਾਰ।
ਕੀ ਗੱਲ?
ਲੈ, ਹਜੇ ਤੇਰੇ ਸਿਹਤ
ਕੋਈ ਬਾਤ ਨਹੀਂ ਭਾਈ, ਕੋਈ ਬਾਤ ਨਹੀਂ
ਕੋਈ ਬਾਤ ਕੋਈ
ਤੇ ਅਸਰ ਨਹੀਂ ਹੈ।
ਕਰਿਆ ਕਰਤਾ ਹੈ।
ਸਿਹਤ ਤੇ ਅਸਰ ਨਹੀਂ ਇਸ ਬੰਦੇ ਤੇ, ਕੋਈ ਸਿਹਤ ਤੇ ਅਸਰ ਨਹੀਂ। ਤੂੰ ਪੁੱਤਰਾ ਦਾਰੂ ਉਤਰ ਲੈਂਦੇ ਤੇਰਾ, ਸਵੇਰੇ ਦੇਖ ਤੇਰਾ ਕੀ ਬਣਦਾ ਤੇਰਾ। ਮੈਂ ਕਿਹਾ ਤੂੰ ਗਲਤੀ ਨਹੀਂ ਤੇਰੇ ਦਿਲੋਂ ਹੈਗਾ, ਹੁਣ ਨਹੀਂ ਤੈਨੂੰ ਕੁਝ ਵੀ ਕਹਿਣਾ। ਹੁਣ ਤੂੰ ਦਿਨੇ ਤੇਰੀ ਉੱਤਰ ਲੈਣ ਦੇ, ਤੈਨੂੰ ਟੱਕਰ ਨਾ ਤੈਨੂੰ ਮੈਂ ਤੈਨੂੰ ਇੱਕ ਗੱਲ ਯਾਦ ਰੱਖੀ, ਤੈਨੂੰ ਹੁਣ ਦਾਰੂ ਪੀਤੇ ਤੇ ਤੈਨੂੰ ਕੁਝ ਨਹੀਂ ਪਤਾ ਲੱਗਣਾ।
ਇਹਦੇ ਮਾਲਕ ਸੱਦ ਕੇ ਨਾ।
ਤੂੰ ਰੋਕ, ਤੈਨੂੰ ਦਿਨੇ ਉਤਰ ਲੈਣ ਦੇ, ਤੈਨੂੰ ਦੱਸਦਾ। ਤੈਨੂੰ ਰੱਖਣਾ ਹੀ ਰਾਤ ਇੱਥੇ, ਇਹਨੂੰ ਰੱਖੋ ਹੀ ਆਪਣੇ ਕੋਲ। ਜਦੋਂ ਉਤਰ ਗਿਆ ਕੋਈ ਗੱਲ ਨਹੀਂ, ਤੇਰੇ ਨਾਲ ਬੈਠਾਂਗੇ, ਕਰਾਂਗੇ ਗੱਲਬਾਤ ਤੇਰੇ ਨਾਲ, ਆਪਣੀਆਂ ਗੱਲਾਂ ਤੇਰੇ ਨਾਲ ਹੋਣਗੀਆਂ, ਟੈਨਸ਼ਨ ਨਾ ਲੈ ਤੂੰ। ਚਾਹੇ ਥਾਣੇ ਚ ਹੋਣਗੀਆਂ, ਪੁਲਿਸ ਆਉਣ ਲੱਗੀ ਜਾਂ ਉਹ ਲੈ ਜਾਣ ਤੈਨੂੰ, ਤੇਰੇ ਨਾਲ ਬੈਠਾਂਗੇ ਪੰਜ ਸੱਤ ਮਿੰਟ, ਦਸ ਮਿੰਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਲੈਂਦੇ। ਤੂੰ ਜਿਹੜਾ ਅੱਜ ਇਹ ਕਹਿਣਾ ਨਾ ਵੀ ਤੂੰ ਮਾਰ ਕੇ ਗਾਂਹ ਜਾ ਕੇ ਕੁਛ ਨਹੀਂ ਹੋਇਆ, ਆਹ ਕੁਛ ਨਹੀਂ ਹੋਇਆ, ਤੈਨੂੰ ਦੱਸਾਂਗੇ ਤੈਨੂੰ।
ਹਾਂ, ਬੱਚੇ ਇਹ ਕਹਿੰਦਾ ਜੀ ਤੁਸੀਂ ਵੀਡੀਓ ਪਾਓ ਮੈਨੂੰ ਕਹਿੰਦਾ।
ਹੂੰ
ਮੈਂ ਕਿਹਾ ਜੀ ਗੜ੍ਹਦੀ ਵਾਲਾ ਥਾਣੇ ਆ ਜਾਓ, ਗੜ੍ਹਦੀ ਵਾਲਾ ਥਾਣੇ ਆ ਜਾਓ। ਮੈਂ ਕਿਹਾ
ਮੇਰੀਆਂ ਤਾਂ ਲੱਤਾਂ ਵੀ ਹਜੇ ਐ ਕਰਿਆ ਕਰਦੀਆਂ, ਹਜੇ ਵੀ ਸਿੱਧੀ ਨਹੀਂ ਹੋਈ ਵੀਆਂ।
ਯਾਰ ਇਹ ਤਾਂ ਖੜ
ਠੀਕ ਹੈ, ਮੈਂ ਕਿੱਥੇ ਆ ਗਿਆ ਤਾਂ ਕਿਸ਼ਤਵਾੜ ਖਾਲੀ ਕਰਕੇ ਇੰਨੀਆਂ ਇੰਨੀਆਂ ਥੱਲੇ ਨੂੰ ਡੂੰਘੀਆਂ ਪਹਾੜੀਆਂ, ਉੱਥੇ ਨਹੀਂ ਸਾਡੀਆਂ ਲੱਤਾਂ ਕੰਬਦੀਆਂ। ਠੀਕ ਹੈ, ਤੈਂ ਤਾਂ ਉਹ ਕੰਬਾਤੀ ਦੀਆਂ
ਹੂੰ
ਜਿੱਥੇ ਅਸੀਂ ਮੈਂ ਗੱਡੀ ਖਾਲੀ ਕਰਕੇ ਆਇਆ ਤਾਂ ਗੱਡੀ ਮਿਲਦੀ ਵੀ ਨਾ ਉੱਥੇ ਤਾਂ ਥੱਲੇ ਗਿਰੀ ਵੀ।
ਕੀ ਹੈ ਯਾਰ, ਕੀ ਕੋ ਲੋਕਾਂ ਦਾ ਹਾਲ ਹੈ। ਉਹੀ ਤਾਂ ਗੱਲ ਹੈ ਯਾਰ, ਉਹਨੂੰ ਪਤਾ ਹੀ ਨਹੀਂ ਕੁਝ ਵੀ ਉਹਨੂੰ ਹੈ।
ਪਤਾ ਨਹੀਂ ਕੱਖ ਵੀ।
ਹੱਸੀ ਜਾਂਦਾ, ਹੱਸੀ ਜਾਂਦਾ ਭਾਜੀ, ਉਹਨੂੰ ਕੋਈ ਉਹਨੂੰ ਇਹ ਆ ਕੋਈ ਚੱਕਰ ਨਹੀਂ ਹੈਗਾ।
ਪਤਾ ਨਹੀਂ।
ਪੂਰਾ ਸੈਟਅਪ ਪੂਰਾ
ਗੱਲ ਤਾਂ ਇਹ ਕਿ ਆਪਾਂ ਕਹਿਣ ਕੁਝ ਨਹੀਂ ਦਿੱਤਾ, ਗੱਲ ਤਾਂ ਇਹ ਕਿ ਨਹੀਂ ਤਾਂ ਇੱਥੇ ਕੋਈ ਹੋਰ ਹੋਣ ਬੰਦੇ ਦਾ ਪੁੱਤ ਦਿੰਦੇ ਬਣਾ ਹੈ।
ਆ ਰਿਹਾ ਕੋਈ?
ਹੋਰ
ਆ ਰਿਹਾ ਤਾਂ।
ਮੈਂ ਕਿਹਾ ਆ ਰਿਹਾ ਕਿ ਨਹੀਂ?
ਆਓ, ਆ ਰਹੇ ਆ ਰਹੇ ਥਾਣੇ ਚੋਂ ਆ ਰਹੇ ਆ ਰਹੇ ਆ ਰਹੇ।
ਮੈਂ ਥਾਣੇ 'ਚ ਹੀ ਇੱਥੇ ਥਾਣੇ ਉਹਦਾ ਕਰਾ ਕੇ ਉਹਨੂੰ ਕਹਿਣਾ ਲੈ ਜਾਓ ਇਹਨੂੰ ਥਾਣੇ 'ਚ, ਕਰਤਾ ਫੋਨ। ਠੀਕ ਆ ਸੰਗਤ ਜੀ, ਆਹ ਲੋਕਾਂ ਦਾ ਹਾਲ ਆ। ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓ, ਇਹਦੇ ਮਾਲਕਾਂ ਤੱਕ ਵੀਡੀਓ ਪਹੁੰਚਾਉਣੀ। ਕਿੱਥੇ ਨੇ ਤੇਰੇ ਮਾਲਕ?
हम्म।
ਕਿੱਥੇ ਨੇ ਤੇਰੇ ਮਾਲਕ?
गाड़ी कहाँ की है?
गाड़ी कहाँ की है?
लुधियाने की है।
लुधियाने के रहने वाले हैं मालिक?
हाँ,
कौन सी कंपनी?
वेस्ट वो तो सब लिखा हो उस पर।
तेरे बहुत लिखे आ तेरे।
उस पे तो लिखा है तुम्हारे।
बेस्ट ट्रैकर
क्या लेके जा रहा है? बीच में क्या है?
है।
माल क्या
बीच में क्या है? माल क्या है?
अम, जम्बू का।
क्या लोड क्या किया है?
क्या माल है, क्या लोड किया?
जम्बू का माल है, अब उसमें क्या पता मुझे क्या लोड है।
ਤੈਨੂੰ ਸਾਰਾ ਪਤਾ ਹੀ ਨਹੀਂ ਮਾਲ ਕੀ ਹੈ ਬੱਚੋ।
ਜੰਮੂ ਵਗ ਜਾਂਦਾ ਤੂੰ ਆ ਹਿਸਾਬ ਨਾਲ।
नहीं, जम्बू का माल लोड है, अब इसको थोड़ी अंदर का क्या है।
नहीं, जम्मू अगर तेरे को बैरियल, जम्मू अगर बॉर्डर में तेरे से पूछे क्या है क्या नहीं, क्या बोलेगा तू?
ਵੇਖ
मेरे को मालूम नहीं है क्या है।
जम्बू you flex, बस यही तो पता होता है, अब इसमें क्या कर सकते हैं।
ਨਾ
जम्बू you flex कहेंगे ना।
ਹੂੰ ਭਈਏ ਆ ਯਾਰ, ਕੋਈ ਮਾਲ ਹਾਂ ਆਹ ਹਾਲ ਆ। ਰੱਖ ਲਿਓ ਇਹਨਾਂ ਨੂੰ, ਕਾਹਦਾ ਦੀਨ ਕੋਈ ਮਜ਼ਹਬ ਕੋਈ ਮਤਲਬ ਨਹੀਂ ਕੋਈ ਇਹਨਾਂ ਦਾ।
ਚਲੋ ਭਈਏ ਆ।
ਇਹਨੂੰ ਕੋਈ ਮਾਰਦਾ ਕਰਦਾ, ਜੋ ਮਰਜ਼ੀ ਮਾਰਦਾ ਕਰਦਾ, ਇਹਨਾਂ ਨੂੰ ਕੀ ਮਤਲਬ ਆ? ਦੰਦੀਆਂ ਕੱਢ ਕੇ ਦਿਖਾ ਦੇਣੀ। ਆਹੀ ਕੰਮ ਕਿਤੇ ਸਾਡੇ ਪੰਜਾਬ ਦੇ ਵਿੱਚ ਤੂੰ ਹੈਗਾ ਬਚ ਗਿਆ। ਜੇ ਸਾਡਾ ਬੰਦਾ ਕੋਈ ਪੰਜਾਬ 'ਚ ਮਾੜੀ ਜਿਹੀ ਵੀ ਗਲਤੀ ਕਰਦਾ ਨਾ ਤੁਹਾਡੀਆਂ ਸਟੇਟਾਂ 'ਚ, ਤੇ ਤੁਸੀਂ ਛੱਡਦੇ ਕੁਝ ਨਹੀਂ।
सर पंजाब में इसलिए अच्छा हूँ।
हाँ, अच्छा तू बहुत हो तभी तेरे को हाथ नहीं लगाने दिया, नहीं तो जब ही तुम्हारे स्टेट में हमारे लोगों का जो ड्राइवरों का हाल कर दे।
आप सर हमारे स्टेट में
ਭਾਜੀ, ਇਹਨਾਂ ਇਹਨਾਂ ਸਾਡੇ ਬੰਦੇ ਦਾ ਕੀ ਹਾਲ ਕਰਦੇ ਆ ਇਹ, ਜੇ ਮਾੜੀ ਜਿਹੀ ਕੋਈ ਗਲਤੀ ਹੋ ਜਾਏ ਉੱਥੇ?
ਅੱਗ ਲਾ ਦੇਣੀ ਸੀ ਬਾਬਾ ਜੀ ਗੱਡੀ ਨੂੰ ਇਹਨਾਂ ਨੇ ਗੱਡੀ ਨੂੰ।
ਹੈ, ਅੱਗ ਲਾ ਦੇਣੀ ਸੀ। ਹਜੇ ਤੱਕ ਕੁਝ ਹੋਣਾ ਵੀ ਨਹੀਂ, ਅੱਗ ਲਾ ਕੇ ਉਹਨੇ ਫੂਕ ਦੇਣੀ ਸੀ।
ਹਾਂ, ਨਾਲੇ ਕੁੱਟਣਾ, ਨਾਲੇ ਆਪਣਾ ਬੰਦਾ ਕੁੱਟਣਾ ਸੀ ਤੇ ਨਾਲੇ ਅੱਗ ਲਾਉਣੀ ਸੀ
ਫਿਰ ਕਿਉਂ ਰਾਜ? ਹਾਂ,
हम फंसे हुए।
ਤੇ ਨਾਲੇ ਫਿਰ ਉਸ ਤੋਂ ਬਾਅਦ ਕਹਿਣਾ ਸੀ ਇਹ ਅੱਤਵਾਦੀ ਹੈ, ਜਾਣ ਕੇ ਮਾਰਦਾ।
ਅੱਗ ਲਾਉਣੀ ਸੀ। ਹੱਥ ਬੱਦੀ
ਇਹ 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 ਹੁੰਦਾ ਸਾਡੇ ਬੰਦਿਆਂ ਨਾਲ।
ਸਾਡੇ ਬੰਦਿਆਂ ਨਾਲ ਇਹਦਾ ਹੱਥ ਵੀ ਨਹੀਂ ਲੱਗਣ ਦਿੱਤਾ ਸੀ।
हमारे
ਹਾਂ,
ਆ ਜਿਹੜਾ ਇੱਕ ਦੋ ਮਾਰ ਲੱਗੇ, ਉਹਨਾਂ ਨੂੰ ਵੀ ਰੋਕਿਆ ਨਹੀਂ ਯਾਰ, ਹਨਾ?
ਹਜੇ ਤੂੰ ਹਜੇ ਵੀ ਕਹੀ ਜਾਂਦਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਕੋਈ ਨਹੀਂ, ਹਜੇ ਤੱਕ ਵੀ ਕਹੀ ਜਾਂਦਾ ਉਹ, ਤੂੰ ਹਜੇ ਤੱਕ ਵੀ ਕਹੀ ਜਾਂਦਾ। ਸਾਡੇ ਫੇਰ ਇਨਸਾਨੀਅਤ ਆ ਸਾਡੇ ਲੋਕਾਂ 'ਚ।
ਤੇਰੇ ਕਰਕੇ ਪਤਾ ਨਹੀਂ ਕਿਹਦਾ ਚਿਰਾਗ ਬੁਝ ਜਾਣਾ ਸੀ।
ਤੈਨੂੰ ਮੈਂ ਇੱਕ ਤੈਨੂੰ ਗੱਲ ਦੱਸ ਦਿੰਦਾ, ਤੇ ਜੇ ਕਦੋਂ ਮਾਰ ਕੇ ਤੂੰ ਦੰਦੀਆਂ ਕੱਢ ਕੇ ਦਿਖਾ ਲੈਣੀਆਂ।
ਉਹ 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 ਜਵਾਕ, ਉਹਦਾ ਜਵਾਕ ਉਹਦੇ ਕਰਕੇ ਜਿਉਂਦਾ।
ਹਾਂ, ਉਹ ਕਮਾਈ ਕਰਦਾ
नहीं सर,
ਬਤਾਓ
ਪਾਲਦਾ
किससे निवेदन कर ले अब उससे।
ਤਾਂ ਉਹ ਉਹ
ਹੈ।
ਕਰਕੇ ਨਾ ਡਰਾਈਵਰੀ ਲੈਣ ਸਾਰੀ ਫੇਲ ਕੀਤੀ ਵੀ ਕਾਕਾ।
ਬੁਝਾ ਦੇਣਾ ਸੀ ਚਿਰਾਗ ਕਰਦਾ। ਕਹਾ ਤੇਰੀ ਮਾੜੀ ਜੀ ਗਲਤੀ ਕਰਕੇ ਦਾਰੂ ਕਰਕੇ ਤੂੰ ਪੈ ਜਾ, ਜਿੱਥੇ ਦਾਰੂ ਪੀ ਲਈ ਉੱਥੇ ਹੀ ਪੈ ਜਾ।
नहीं नहीं, अब किससे निवेदन कर लूं कि मैं निकल जाऊं, अब क्या
ਕੀ ਅੱਛਾ ਹਜੇ ਵੀ ਜਾਏਗਾ? ਹਜੇ ਹੋਰ ਮਰਾਉਣੇ ਤੇਥੋਂ ਬੰਦੇ?
ਜਾ ਤੋਰ ਲਾ।
ਨਹੀਂ, ਤੂੰ ਜਾਣਾ ਚਾਹਤਾ ਹੈ, ਤੂੰ ਜਾਣਾ ਚਾਹਤਾ?
ਹਜੇ ਹੋਰ ਮਰਾਉਣੇ ਤੇਥੋਂ ਬੰਦੇ?
ਗੱਡੀ ਤੋਰ ਕੇ ਦਿਖਾ, ਤੋਰ ਲੂੰਗਾ।
ਹਜੇ ਹੋਰ ਮਰਾਉਣੇ ਬੰਦੇ ਤੇਥੋਂ?
नहीं, हम साइड में कहीं लगा के सो जाएंगे।
ਹਾਂ, ਤੈਨੂੰ ਸਲਾਉਣਾ, ਤੈਨੂੰ ਮੈਂ ਸਲਾਉਣਾ ਤੈਨੂੰ।
ਹੋ ਜਾਏਗਾ। ਪਹਿਲਾਂ ਹੀ ਨਹੀਂ ਸੁੱਤਾ ਗਿਆ, ਪਹਿਲਾਂ ਹੀ ਨਹੀਂ ਸੁੱਤਾ ਗਿਆ ਤੇਥੋਂ।
ਪਹਿਲਾਂ ਨਹੀਂ ਮਰਿਆ ਇਹ? ਪਹਿਲਾਂ ਪਹਿਲਾਂ ਕੀ ਕਰਦਾ ਸੀ? ਤੈਨੂੰ ਸਲਾਉਣੇ ਤੈਨੂੰ ਹੁਣ, ਤੈਨੂੰ ਕੋਈ ਨਹੀਂ ਪਰਚਾ ਕਰਾਉਣਾ ਤੇਰੇ ਤੇ।
अब वही है कि आप तो पहनने में लगे हो, पेल क्या करें।
ਹਾਂ, ਪੇਲੇ, ਅੱਛਾ ਪੇਲਾ ਨਹੀਂ ਨਾ ਤੇਰੇ ਕੋ।
ਗਲਤ ਤੇਰੇ।
ਅਸਲੀ ਪੇਲਾ ਨਹੀਂ ਨਾ ਉਹ
ਹਾਂ, ਫਿਰ ਦੇ ਦੇ ਦੰਦੀਆਂ ਕੱਢਦਾ, ਦੇਖੋ ਦੇ ਦੰਦੀਆਂ ਕੱਢਦਾ।
ਮਾਰਿਆ ਨਹੀਂ ਹਜੇ ਕਿਸੇ ਨੇ।
ਹਾਂ, ਤੈਨੂੰ ਮੈਂ ਦੱਸੀਏ, ਤੈਨੂੰ ਅੱਛਾ ਬਚਾਅ ਹੋ ਗਿਆ, ਬਚ ਗਿਆ, ਤੈਨੂੰ ਦੱਸ ਦਿੰਦਾ ਤੈਨੂੰ।
ਇੱਥੇ ਨਹੀਂ ਖੜਾ ਹੋਣਾ ਸੀ।
ਹਾਂ, ਅੱਜ ਤਾਂ ਖੜਾ ਨਾ ਕਾ ਬਗਲਾਂ 'ਚ ਹੱਥ ਪਾ ਪਾ ਕੇ, ਐਦਾਂ ਨਹੀਂ ਖੜਾ ਹੋਣ ਦੇਣਾ ਸੀ। ਇਨਸਾਨੀਅਤ ਹੀ ਇਹੀ ਸਮਝਦੇ ਆ, ਚੱਲ ਕੋਈ ਨਹੀਂ ਯਾਰ, ਪਰ ਤੂੰ ਬੰਦਿਆਂ ਵਾਲਾ ਕੰਮ ਜਿਹੜਾ ਕਰਦਾ ਨਾ, ਬਹੁਤ ਮਨ ਖਰਾਬ ਆ ਜਿਹੜਾ ਇਹ ਤੂੰ ਕਰਦਾ ਪਿਆ ਕਰਤੂਤਾ। ਐ ਯਾਰ, ਜਿੰਨੇ ਐਕਸੀਡੈਂਟ ਰਾਜ ਹੁੰਦੇ ਨਾ, ਅਸੀਂ ਸ਼ਾਮਾਂ ਨੂੰ ਰੱਖੀ ਆ, ਇਹੋ ਜਿਹੇ ਇਦਾਂ ਹੀ ਕਰਦੇ ਆ, ਮਾਰ ਕੇ ਦੌੜ ਜਾਂਦੇ ਆ ਯਾਰ, ਰਗੜ ਦੇਣਾ ਦਗੜ ਦੇਣਾ ਯਾਰ।
ਮਗਰ ਨਹੀਂ, ਇਹਨੂੰ ਕਿਹੜਾ ਦੇਣੀ ਸੀ ਵਿਚਾਰੇ ਨੂੰ।
ਹੋਰ ਇਹਨੂੰ ਕਿਹੜਾ ਡਾਹ ਦੇਣੀ ਸੀ ਵਿਚਾਰੇ ਨੂੰ।
ਜਾਣੂ ਤਾਂ ਮੈਂ ਗੱਡੀ ਮੋੜਨੀ ਸੀ, ਜਾਨੂੰ ਤਾਂ ਇਹਨਾਂ ਭੱਜ ਲੈਣਾ।
ਭੱਜ ਲੈਣਾ ਸੀ, ਜੇ ਸਾਡੇ ਬੰਦੇ ਨਾ ਗੱਡੀ ਲਾਉਂਦੇ ਕਦੀ ਵੀ ਨਹੀਂ ਰੋਕਣੀ।
ਉੱਥੇ ਵੀ ਮੈਂ ਕਾਰ ਵਾਲੇ ਨੂੰ ਰੁਕਾ ਕੇ ਮੈਂ ਮੇਰੀ ਗੱਡੀ ਬੈਕ ਕਰਵਾਇਓ ਜੀ, ਗੱਡੀ ਰੋਕੀ ਵੀ ਉੱਥੇ।
ਹੂੰ
ਮੈਨੂੰ ਕਹਿੰਦੇ ਕਿਆ ਹੋ ਗਿਆ? ਮੈਂ ਏਦਾਂ ਦੀ ਗੱਲ ਕਰ, ਇਹ ਹੋ ਗਿਆ ਜੀ ਕੰਮ, ਬੰਦਾ ਦਾਰੂ ਨਾਲ ਰੱਜਿਆ ਪਿਆ। ਮੈਂ
ਹੂੰ
ਮੈਂ ਇਹ ਤਾਂ ਬੰਦੇ
ਇਹ ਬਾਈ ਜੀ, ਇਹ ਬੰਦਾ ਦਾਰੂ ਪੀ ਕੇ ਰੱਜ ਕੇ ਗੱਡੀ ਚਲਾ ਰਿਹਾ ਸੀ।
ਦੱਸਦਾ ਮੈਂ ਜੇ ਅੱਗੇ ਅੱਗੇ ਇਹਦੀ ਥਾਂ ਤੇ ਕੋਈ ਹੋਰ ਹੁੰਦਾ।
ਹਾਂ, ਇੱਕ ਵਾਰੀ ਮਾੜਾ ਜਿਹਾ ਕੱਢੀ ਉੱਥੋਂ ਜਿੱਥੋਂ ਗੱਡੀ ਮਾਰਨ ਲੱਗੀ, ਮਾੜਾ ਜਿਹਾ
ਮਾੜੀ ਮੋਟੀ ਕਿਸੇ ਨੇ ਨਸ਼ਾ ਕੀਤਾ ਹੋਣਾ ਸੀ, ਉਹਨੇ ਬਚਾਉਣੀ ਨਹੀਂ ਸੀ।
ਬਲਕਿ ਮਾੜਿਆ ਤੁਹਾਨੂੰ ਦਿਖਾ ਲੈਂਦੇ ਹਾਂ ਸੰਗਤ ਜੀ, ਆ ਗੱਡੀ ਦੇਖੋ ਜਿੱਥੋਂ ਕੁ ਮਾਰਨ ਲੱਗਾ ਉਹ ਗੱਡੀ, ਇਹ ਜਿੱਥੋਂ ਕੁ-
ਕਹਾਂ ਕੋ ਜਾਣਾ ਹੈ?
ਇੱਕ ਮਿੰਟ, ਇਹ ਦੇਖਿਓ ਗਾੜੀ ਲੈ ਜਾ। ਇਹ ਉਹ ਕਿੱਡੀ ਦੂਰ ਆ ਰਹੀ ਹੈ ਗੱਡੀ, ਦੇਖੋ ਉਹ ਲਾਈਟਾਂ ਵੱਜਦੀਆਂ ਨੇ।
ਹਾਂ ਹਾਂ ਲੈ ਲੈ ਚਿੱਟੀ ਪੱਟੀ ਤੋਂ ਦੇਖ ਤੈਨੂੰ ਪਹਿਲਾਂ ਉਧਰ ਲੈ ਕੇ
ਇਹ ਕਿੱਧਰ ਹਾਂ, ਇਹ ਉਹ ਉਹ ਗੱਡ- ਉਹ ਟਰੱਕ ਹੈ ਬਾਈ ਦਾ। ਇਹ ਦੇਖੋ ਕਿੱਥੇ ਲੈ ਗਿਆ, ਦੇਖੋ ਇਹ ਦੇਖ, ਲਾਈਟਾਂ ਵੀ ਦੇ ਇਹ ਕੱਟ ਦੇਖੋ ਕਿੱਥੇ ਮਾਰੀ ਹੈ ਜਾ ਕੇ।
ਇਹ ਇਹ ਉਹ ਚੱਕ ਉਹ ਕਿੱਥੇ ਮਾਰੀ ਜਾ ਕੇ।
ਆਹ ਫੁੱਟ ਗਿਆ ਸ਼ੀਸ਼ੇ ਆ ਪਇਆ ਹਜੇ ਪਤਾ ਹੀ ਨੀ ਤੈਨੂੰ ਉਹ ਉਹ ਭੰਨ ਕੇ
ਆ ਸ਼ੀਸ਼ਾ ਟੁੱਟ ਗਿਆ ਉਹਦਾ ਵਿਚਾਰੇ ਦਾ। ਆ ਆ ਕਰਤੂਤ ਕੀਤੀ ਇਸ ਬੰਦੇ ਨੇ, ਆ ਕਰਤੂਤ ਕੀਤੀ। ਹੁਣ ਦੱਸੋ ਤੁਸੀਂ ਕੀ ਕੀਤਾ ਜਾਵੇ?
ਤੇਰੀ ਗੱਡੀ ਆ? ਨਾ ਐ ਦੱਸ ਪਹਿਲਾਂ ਮੈਨੂੰ, ਇਹ ਤੇਰੀ ਆ ਤੇਰੀ ਗੱਡੀ ਹੈ ਨਾ?
ਕੀ ਕੀਤਾ ਜਾਵੇ ਇਸ ਬੰਦੇ
ਭਾਈ ਮੈਨੂੰ ਵੀ ਦੇ ਕੰਪਨੀ ਜਿਵੇਂ।
ਹੈਂ? ਇਹ ਫਿਰ ਦੇਖੀ ਕਿੱਥੇ
ਹਾਂ ਹਾਂ ਵੀ ਆ ਨਹੀਂ, ਤੂੰ ਲੈ ਯਾਰ ਭਰਾ, ਲੈ ਤੂੰ ਯਾਰ।
ਇਹ ਮੂਰੇ ਇਹ ਉਹ ਭੰਨਤੀ, ਕਿੱਥੇ ਗਈ ਇਹ?
ਕੋਈ ਨਹੀਂ, ਲਾਈਵ ਤੈਨੂੰ ਆਪ ਦੇ ਦੇਣੀ ਆ ਲਾਈਵ, ਤੂੰ ਆ ਜਿਹੜੀ ਲਾਈਵ ਦੀ ਤੈਨੂੰ ਦੇ ਦੇਣੀ ਆ, ਤੂੰ ਲਾਈਵ ਦਿਖਾ ਲੈਣੀ ਆ ਆਪਣੀ ਕੰਪਨੀ ਦੇ ਵਿੱਚ ਦਿਖਾ ਦੇ।
ਮੰਨਣੀ ਨਹੀਂ ਸੀ ਤੂੰ।
ਠੀਕ ਆ ਸੰਗਤ ਜੀ, ਹੁਣ ਬੈਟਰੀ ਥੋੜੀ ਲੋ ਆ ਤੇ ਹੁਣ ਪੁਲਿਸ ਥਾਣੇ ਇਹਨੂੰ ਦੇ ਕੇ ਤੇ ਆਪਾਂ ਕਾਰਵਾਈ ਇੱਥੇ ਕਰਵਾਵਾਂਗੇ ਪੂਰੀ। ਪੁਲਿਸ ਥਾਣੇ ਉਹ ਬੰਦੇ ਆ ਰਹੇ ਆ, ਪੁਲਿਸ ਸੱਦ ਲਈ ਗਈ ਤੇ ਇਹਨੂੰ ਥਾਣੇ 'ਚ ਦਵਾਂਗੇ ਤੇ ਜੋ ਇੱਥੇ ਕਾਨੂੰਨੀ ਕਾਰਵਾਈ ਇੱਥੇ ਬੰਦੇ ਤੇ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।